Prime Asia T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਗੁਰਪ੍ਰੀਤ ਸੰਧਾਵਾਲੀਆ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਜੀ programme Prime Discussion with Jatinder Pannu show ਦੇ ਵਿੱਚ। ਅੱਜ ਦੇ ਸ਼ੋਅ 'ਚ ਫਿਰ ਇਸ ਵਕਤ ਦੀਆਂ ਖਾਸ ਖਬਰਾਂ ਦੇ ਉੱਪਰ ਆਪਾਂ ਪੰਨੂ ਸਾਹਿਬ ਦਾ ਵੀ ਪੁਆਇੰਟ ਜਾਣਾਂਗੇ। ਪੰਨੂ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਜੀ।
ਪੰਨੂ ਸਾਹਿਬ, ਪਹਿਲਾਂ ਤਾਂ ਐਂ ਲੱਗਦਾ ਸੀ ਵੀ ਜਿਵੇਂ ਐਤਕੀ ਡੇਰਿਆਂ ਦੀ, ਬਾਬਿਆਂ ਦੀ ਗੱਲ ਸ਼ਾਇਦ ਨਾ ਹੋਵੇ, ਪਰ ਪਹਿਲਾਂ ਜਿੱਦਾਂ ਤੁਸੀਂ ਦੱਸਿਆ ਸੀ ਕਿ ਡੇਰਾ ਸਿਰਸਾ ਦਾ ਰਾਜਨੀਤਿਕ ਵਿੰਗ ਗਰਮ ਹੋ ਗਿਆ, ਤੇ ਹੁਣ ਕੱਲ੍ਹ ਦੀ ਜਿਹੜੀ ਇੱਕ ਹੈਲੀਕਾਪਟਰ ਯਾਤਰਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਕੀਤੀ ਆ Dera Beas ਦੀ, ਉਹਦੇ ਤੋਂ ਬਾਅਦ ਇੱਕ ਨਵੀਂ ਚਰਚਾ ਛਿੜ ਪਈ ਕਿ ਸ਼ਾਇਦ ਫਿਰ ਡੇਰਿਆਂ ਵਾਲੀ ਰਾਜਨੀਤੀ ਸ਼ੁਰੂ ਹੋ ਜਾਊਗੀ। ਤੁਸੀਂ ਇਸ ਯਾਤਰਾ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਡੇਰਾ ਸਿਰਸਾ ਦਾ ਵਿੰਗ ਆ ਉਹਨੂੰ ਤਾਂ ਨਾ ਅਸੀਂ ਗਰਮ ਹੋ ਗਿਆ ਆਖੀਏ, ਨਾ ਸਰਗਰਮ ਹੋ ਗਿਆ ਆਖੀਏ, ਉਹ ਤਾਂ ਬੇਸ਼ਰਮ ਹੋ ਗਿਆ
ਜੀ, ਜੀ।
ਜਿਨ੍ਹਾਂ ਦਾ ਬਾਬਾ ਬਲਾਤਕਾਰ ਦੇ ਦੋ ਕੇਸਾਂ ਵਿੱਚ ਜੇਲ੍ਹ ਵਿੱਚ ਬੈਠਾ ਤੇ ਸਜ਼ਾ ਹੋ ਚੁੱਕੀ ਹੈ ਇੱਕ ਕਤਲ ਕੇਸ ਵਿੱਚ ਸਜ਼ਾ ਹੋ ਗਈ ਹੈ, ਦੂਸਰਾ ਨੇੜੇ ਲੱਗਾ ਪਿਆ।
ਜੀ,
ਆਪ ਉਹ ਬਲਾਤਕਾਰ ਕਰਦਾ ਸੀ, ਆਪਣੇ ਚੇਲਿਆਂ ਦੇ ਆਪਰੇਸ਼ਨ ਕਰਾ ਕੇ ਨਪੁੰਸਕ ਕਰੀ ਜਾਂਦਾ ਸੀ ਜੇ ਉਸ ਬਾਬੇ ਦੇ ਨਾਂ ਦੇ ਉੱਤੇ ਵੀ ਕੋਈ ਰਾਜਨੀਤਿਕ ਵਿੰਗ ਅਜੇ ਤੱਕ ਚੱਲਦਾ ਤੇ ਉਹ ਗਰਮੀ ਕਰਦਾ, ਸਰਗਰਮੀ ਕਰਦਾ, ਅਸਲ 'ਚ ਬੇਸ਼ਰਮੀ ਕਰਦਾ ਪਿਆ ਉਹਨਾਂ ਨੂੰ ਛੱਡ ਦਿਓ।
ਜੀ। ਜੀ।
ਪੰਜਾਬ ਦੇ ਵਿੱਚ ਡੇਰਾ ਕਲਚਰ ਬਹੁਤ ਤਕੜਾ। ਇਸ ਡੇਰਾ ਕਲਚਰ ਦਾ ਕਰਕੇ ਨਵੇਂ-ਨਵੇਂ ਡੇਰੇ ਉੱਗਦੇ ਆ, ਉਹਨਾਂ ਤੱਕ ਵੀ ਮੰਤਰੀ ਤੇ ਮੁੱਖ ਮੰਤਰੀ ਜਾਂਦੇ ਆ। ਪਰ ਕੁਝ ਵੱਡੇ ਡੇਰੇ ਆ, ਉਹਨਾਂ ਚੋਂ ਕੁਝ ਪੁਰਾਣੇ ਆ, ਕੁਝ ਨਵੇਂ ਬਣ ਕੇ ਵੱਡੇ ਹੋ ਗਏ ਨੂਰ ਮਹਿਲੀਆਂ ਦਾ ਡੇਰਾ ਬਾਅਦ 'ਚ ਬਣਿਆ, ਪਰ ਉਹ ਅੱਜ ਵੱਡੇ ਡੇਰਿਆਂ 'ਚ।
ਜੀ।
ਜਿਹੜਾ ਬਾਬਾ ਆਸ਼ੂਤੋਸ਼ ਇਸ ਵੇਲੇ ਫਰਿੱਜ 'ਚ ਪਿਆ
ਜੀ,
ਅਸੀਂ ਤੇ ਜੇ ਕੱਲ੍ਹ ਦੀਆਂ ਗੱਲਾਂ, ਇਹਨੂੰ ਨੂਰ ਮਹਿਲ ਦੇ ਲਾਗੇ ਲਾਗੇ ਜਿਹੜੀ ਉਹ ਪੈਡਲ ਮਾਰਨ ਵਾਲੀ ਸਕੂਟਰੀ ਹੁੰਦੀ ਸੀ ਨਾ, ਪੈਡਲ ਮਾਰ ਕੇ ਤੋਰੀਦਾ ਤੇ ਫਿਰ ਉਹ ਸਟਾਰਟ ਹੋ ਜਾਂਦੀ ਸੀ ਉਹ ਲੈ ਕੇ ਖੇਤਾਂ 'ਚ ਕਿਸਾਨਾਂ ਦੇ ਕੋਲ ਤੁਰਿਆ ਫਿਰਦਿਆਂ ਵੇਖਿਆ, ਕਹਿੰਦਾ ਹੁੰਦਾ ਸੀ ਇੱਥੋਂ ਲਾਈਟਾਂ ਵਿਖਾਓ, ਇਹਨੂੰ ਲਾਈਟਾਂ ਵਾਲਾ ਬਾਬਾ ਕਹਿੰਦੇ ਸੀ ਪਰ ਉਹਦਾ ਡੇਰਾ ਵੀ ਅੱਜ ਵੱਡੇ ਡੇਰਿਆਂ 'ਚ।
ਜੀ ਜੀ, ਜੀ।
ਨਿਰੰਕਾਰੀ ਡੇਰਾ ਹੈ, ਰਾਧਾ ਸੁਆਮੀ ਹੈ, ਇਹ ਕਈ ਕਿਸਮ ਦੇ ਡੇਰੇ ਆ ਕੈਪਟਨ ਅਮਰਿੰਦਰ ਸਿੰਘ ਉੱਥੇ ਚਲੇ ਗਏ ਰਾਧਾ ਸੁਆਮੀ ਡੇਰੇ, ਬੜੀ ਚਰਚਾ ਚੱਲੀ।
ਜੀ।
ਅਕਾਲੀਆਂ ਨੂੰ ਪੁੱਛਿਆ ਗਿਆ, ਉਹ ਕਹਿੰਦੇ ਜੀ ਸਾਨੂੰ ਤੇ ਕੋਈ ਇਤਰਾਜ਼ ਨਹੀਂ। ਇਤਰਾਜ਼ ਇਸ ਕਰਕੇ ਨਹੀਂ ਕਿ ਕੈਪਟਨ ਅਮਰਿੰਦਰ ਸਿੰਘ ਤੇ ਕਿਤੇ ਸਾਲ 'ਚ ਇੱਕ ਜਾਂ ਦੋ ਵਾਰ ਗਿਆ
ਜੀ,
ਤੇ ਉਹਨਾਂ ਦੀ ਤੇ ਸੁੱਖ ਨਾਲ ਹੁਣ ਇੱਕ ਲੀਡਰ ਦੇ ਰਾਹੀਂ ਕੁੜਮਾਚਾਰੀ ਵੀ ਹੈ ਤੀਸਰੇ ਕੁ ਦਿਨ ਹੀ ਉੱਥੇ ਚੱਲ ਜਾਂਦੇ ਆ, ਉਹਨਾਂ ਦਾ ਆਉਣ ਜਾਣ ਜ਼ਿਆਦਾ ਬਣਿਆ ਰਹਿੰਦਾ।
ਜੀ,
ਅਜੇ ਪੰਦਰਾਂ ਦਿਨ ਨਹੀਂ ਹੋਏ ਇਸ ਗੱਲ ਨੂੰ, ਜਦੋਂ ਕੇਂਦਰੀ ਮੰਤਰੀ ਤੇ ਭਾਜਪਾ ਦਾ ਸਾਬਕਾ ਪ੍ਰਧਾਨ ਨਿਤਿਨ ਗਡਕਰੀ ਆਇਆ ਤੇ ਇਸੇ ਬਾਬੇ ਨੂੰ ਰਾਧਾ ਸੁਆਮੀ ਡੇਰੇ 'ਚ ਮਿਲ ਕੇ ਗਿਆ ਤੇ ਉਸ ਡੇਰੇ ਦੇ ਵਿੱਚੋਂ ਜੇ ਉਹ ਵੀ ਮਿਲ ਕੇ ਗਿਆ, ਇਹ ਵੀ ਮਿਲ ਕੇ ਗਏ, ਕੱਲ੍ਹ ਨੂੰ ਬਾਕੀ ਪਾਰਟੀਆਂ ਵਾਲੇ ਵੀ ਵਾਰੀ-ਵਾਰੀ ਮਿਲਣ ਚੱਲ ਜਾਣਗੇ।
ਜੀ,
ਇਹ ਤਾਂ ਇੱਕ ਰੂਟੀਨ ਬਣ ਗਈ ਹੈ, ਇੱਕ ਆਮ ਵਰਤਾਰਾ ਚੋਣਾਂ ਦਾ ਬਣ ਗਿਆ ਦੋ ਸਾਲ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਸੀ ਤੇ ਰਾਹੁਲ ਗਾਂਧੀ ਆਇਆ ਸੀ ਅੰਮ੍ਰਿਤਸਰ।
ਜੀ।
ਅੰਮ੍ਰਿਤਸਰੋਂ ਰਾਧਾ ਸੁਆਮੀ ਵਾਲੇ ਬਾਬੇ ਨੂੰ ਮਿਲਣ ਚਲਾ ਗਿਆ, ਕੈਪਟਨ ਅਮਰਿੰਦਰ ਸਿੰਘ ਨਾਲ ਸੀ ਤੇ ਬਾਬੇ ਨੇ ਆਖਿਆ ਜੀ ਆਓ ਤੁਹਾਨੂੰ ਡੇਰਾ ਵਿਖਾਵਾਂ
ਜੀ।
ਧਾਰਮਿਕ ਡੇਰੇ ਦਾ ਮੁਖੀ ਜਿਹਦੇ ਚੇਲੇ ਪਤਾ ਨਹੀਂ ਲੱਖਾਂ ਵਿੱਚ ਨੇ, ਕਰੋੜਾਂ 'ਚ ਨੇ, ਕਿ ਗਿਣਤੀਆਂ ਦਾ ਫਰਕ ਹੈ ਮੈਨੂੰ ਪਤਾ ਨਹੀਂ, ਸਾਰੀ ਦੁਨੀਆ 'ਚ ਨੇ, ਉਹ ਰਾਹੁਲ ਗਾਂਧੀ ਦਾ ਡਰਾਈਵਰ ਬਣ ਗਿਆ। ਉਹ ਗੱਡੀ ਚਲਾਵੇ ਤੇ ਰਾਹੁਲ ਗਾਂਧੀ ਨਾਲ ਬੈਠਾ ਤੇ ਸਾਰੇ ਡੇਰੇ 'ਚ ਘੁੰਮੇ ਜੇ ਉਹ ਵੀ ਘੁੰਮੇ, ਇਹ ਵੀ ਘੁੰਮੇ, ਉਹ ਵੀ ਘੁੰਮੇ, ਸਾਰੇ ਘੁੰਮੇ ਆ।
ਜੀ।
ਤੇ ਕੈਪਟਨ ਅਮਰਿੰਦਰ ਸਿੰਘ ਵੀ ਗਿਆ ਉੱਥੇ, ਅਲਖ ਜਗਾ ਆਇਆ। ਚੋਣਾਂ ਇਹ ਨਾ ਵੀ ਹੋਵੇ ਭਾਵੇਂ ਕੈਪਟਨ ਅਮਰਿੰਦਰ ਸਿੰਘ ਨੂੰ ਵੋਟਾਂ ਪਾਵੇ, ਪਰ ਜੇ ਦੂਜਿਆਂ ਨੂੰ ਵੀ ਪਵਾਉਣੀਆਂ ਹੋਈਆਂ ਤੇ ਕੁਝ ਨਾ ਕੁਝ ਤੇ ਚੇਤਾ ਰਹੂ, ਯਾਰ ਮੇਰੇ ਕੋਲ ਉਹ ਆਇਆ ਸੀਗਾ ਕੈਪਟਨ ਅਮਰਿੰਦਰ ਸਿੰਘ ਵੀ, ਉਹ ਨਾ ਨਾਰਾਜ਼ ਹੋ ਜੇ।
ਜੀ
ਉੱਦਾਂ ਕੁਝ ਡੇਰੇ ਇੱਥੇ ਇਹੋ ਜਿਹੇ ਜਿਹੜੇ ਸਿੱਧੇ ਤੌਰ ਤੇ ਆਪਣੇ ਚੇਲਿਆਂ ਨੂੰ ਹੁਕਮ ਕਰਦੇ ਆ ਕਿ ਫਲਾਣੇ ਨੂੰ ਵੋਟਾਂ ਪੈਣਗੀਆਂ, ਕੁਝ ਇਹੋ ਜਿਹੇ ਆ ਜਿਹੜੇ ਲੁਕਵੇਂ ਤੌਰ ਤੇ ਕਰਦੇ ਆ, ਕੁਝ ਇਹੋ ਜਿਹੇ ਆ ਜਿਹੜੇ ਅੱਡ ਅੱਡ ਸੀਟਾਂ ਵੰਡਦੇ ਆ ਕਿ ਫਲਾਨੀ ਸੀਟ ਤੇ ਉਹਦੀ ਮਦਦ ਕਰਨੀ ਹੈ ਤੇ ਫਲਾਨੀ ਤੇ ਉਹਦੀ ਮਦਦ ਕਰਨੀ ਹੈ ਡੇਰਾ ਰਾਧਾ ਸੁਆਮੀ ਬਾਰੇ ਹੁਣ ਤੱਕ ਇਹ ਆ ਕਿ ਉਹਨਾਂ ਨੇ ਸਿੱਧਾ ਕਦੇ ਐਲਾਨ ਨਹੀਂ ਕੀਤਾ ਤੇ ਐਲਾਨ ਦਾ ਖੰਡਨ ਵੀ ਨਹੀਂ ਕੀਤਾ।
ਜੀ ਜੀ।
ਉੱਦਾਂ ਉਹਨਾਂ ਦੇ ਬੰਦਿਆਂ ਨੂੰ ਪਤਾ ਨਹੀਂ ਸੁਨੇਹਾ ਕਿੱਥੋਂ ਆਉਂਦਾ। ਕੁਝ ਸੀਟਾਂ ਤੇ ਉਹ ਕਾਂਗਰਸੀਆਂ ਦੀ ਮਦਦ ਕਰਦੇ ਆ, ਕੁਝ ਦੇ ਉੱਤੇ ਅਕਾਲੀਆਂ ਦੀ ਕਰਦੇ ਆ, ਇੱਕ ਅੱਧੀ ਤੇ BJP ਦੀ ਵੀ ਮਦਦ ਕਰ ਜਾਂਦੇ ਆ। ਪਿਛਲੀ ਵਾਰੀ ਇੱਕ ਅੱਧੀ ਸੀਟ ਦੇ ਉੱਤੇ ਕਹਿੰਦੇ ਸੀ ਆਮ ਆਦਮੀ ਪਾਰਟੀ ਵਾਲਿਆਂ ਦੀ ਵੀ ਕੀਤੀ ਆ
ਜੀ।
ਇਹ ਥੱਲੇ ਜਿਹੜਾ ਇਸ ਤਰ੍ਹਾਂ ਦਾ ਵੋਟਾਂ ਵਾਸਤੇ ਇਸ਼ਾਰਾ ਹੋਣਾ, ਇਹ ਸਹਿ ਸੁਭਾਅ ਨਹੀਂ ਹੋ ਸਕਦਾ।
ਜੀ।
ਆਉਂਦਾ ਤੇ ਉੱਥੋਂ ਹੀ ਹੋਊਗਾ, ਡੇਰੇ ਦਾ ਮੁਖੀ ਕਰਦਾ ਜਾਂ ਉਹਨਾਂ ਨੇ ਵੀ ਕੋਈ ਸਿਆਸੀ ਵਿੰਗ ਬਣਾਇਆ, ਸਾਨੂੰ ਤੇ ਪਤਾ ਨਹੀਂ। ਪਰ ਉੱਦਾਂ ਕੈਪਟਨ ਅਮਰਿੰਦਰ ਸਿੰਘ ਦਾ ਉੱਥੇ ਜਾਣਾ, ਵੋਟਾਂ ਲੈਣ ਦੀ ਝਾਕ ਇਹ ਘੱਟ ਇਹਦੇ ਨਾਲੋਂ ਵੱਧ ਇਹ ਆ ਕਿ ਡੇਰਾ ਕਿਸੇ ਇੱਕ ਪਾਸੇ ਨਾ ਉੱਲਰ ਜਾਂਦਾ ਹੋਵੇ ਉਹਦਾ ਵਾਸਤੇ ਉਹਦਾ ਗੇੜਾ ਮਾਰਨਾ ਉੱਥੇ।
ਜੀ,
ਸਿਆਸੀ ਲੀਡਰ ਨੇ ਕੀ ਇਤਰਾਜ਼ ਵੀ ਕੀ, ਬਾਕੀ ਸਾਰੇ ਜਾਂਦੇ ਆ ਤਾਂ ਇਹਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਇਕੱਲੀ, ਆਪਾਂ ਵੀ ਜਾ ਆਉਂਦੇ ਆ, ਉਹ ਵੀ ਜਾ ਆਇਆ।
ਜਿੱਦਾਂ ਪੰਜਾਬੀ 'ਚ ਮੂੰਹ ਮੁਲਾਜ਼ਾ ਕਹਿ ਦਿੰਦੇ ਆਪਾਂ ਜੀ।
ਆ ਮੂੰਹ ਮੁਲਾਜ਼ਾ, ਮਾੜੀ ਅੱਖ ਦੀ ਸ਼ਰਮ ਤਾਂ ਅਗਲੇ ਰੱਖਣਗੇ ਕਿ ਸਾਡੇ ਕੋਲ ਫਲਾਨਾ ਵੀ ਆਇਆ ਸੀ
ਜੀ। ਅੱਛਾ, ਅਗਲੀ ਗੱਲ ਪੰਨੂ ਸਾਹਿਬ, ਉਹ ਵੀ ਥੋੜ੍ਹੀ ਜਿਹੀ ਕੰਟਰੋਵਰਸ਼ੀਅਲ ਬਣ ਗਈ ਲੱਗਦੀ ਹੈ। ਕੇਸ ਚੱਲੀ ਜਾਂਦਾ ਸੁਪਰੀਮ ਕੋਰਟ ਦੇ ਵਿੱਚ Mayawati ਜੀ ਦੇ ਬੁੱਤਾਂ ਦਾ ਕਿ ਵੀ ਪੈਸਾ ਸਰਕਾਰੀ ਤੇ ਬੁੱਤ ਤੁਸੀਂ ਆਪਣੇ ਲਵਾਈ ਗਏ, ਬੀਬੀ ਜੀ ਜਵਾਬ ਦਿਓ। ਤੇ ਬੀਬੀ ਜੀ ਨੇ ਜਿਹੜੀ ਸਟੇਟਮੈਂਟ ਦਿੱਤੀ ਆ ਉਹ ਬੜੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਬਾਲਾ ਖਾ ਸਕਦੀ ਹੈ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਬੀਬੀ ਬਹੁਤ ਹਿੰਮਤ ਵਾਲੀ ਹੈ। ਉਹ ਜਦੋਂ ਉੱਤਰ ਪ੍ਰਦੇਸ਼ ਦੀ ਮੁੱਖ ਮੰਤਰੀ ਸੀ ਬੜਾ ਤਰੀਕੇ ਨਾਲ ਕਦਮ ਕਦਮ ਕਰਕੇ ਅੱਗੇ ਵਧੀ।
ਜੀ,
ਪਹਿਲਾਂ ਤੇ ਉਹਨੇ ਬਜਟ ਵਿੱਚ ਪੈਸੇ ਰੱਖੇ ਤੇ ਆਖਿਆ ਕਿ ਦੇਸ਼ ਦਾ ਸੰਵਿਧਾਨ ਦਲਿਤਾਂ ਦੇ ਲੀਡਰ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਬਣਾਇਆ ਸੀ ਅਸੀਂ ਉਹਦੇ ਬੁੱਤ ਲਾਉਣੇ ਆ।
ਜੀ,
ਤੇ ਉਹਦੇ ਬੁੱਤ ਤੇ ਕਾਂਗਰਸੀ ਸਰਕਾਰ ਵੇਲੇ ਵੀ ਲੱਗਦੇ ਰਹੇ ਸੀ, ਇਤਰਾਜ਼ ਕਿਸੇ ਨੇ ਕੀ ਕਰਨਾ ਸੀ? ਉਹਨੇ ਆਖਿਆ ਲਾ ਲਾ ਚਾਰ, ਤੂੰ ਵੀ ਕੋਈ ਲਾ ਲਾ, ਕੋਈ ਫਰਕ ਪੈਂਦਾ
ਜੀ।
ਫਿਰ ਉਹਨੇ ਆਖਿਆ ਕਿ ਦਲਿਤਾਂ ਦੇ ਮਸੀਹਾ ਸੀ, ਬੜੀ ਚੇਤਨਾ ਦਲਿਤ ਭਾਈਚਾਰੇ ਚ ਲਿਆਂਦੀ, ਜਾਗਰਤੀ ਲਿਆਂਦੀ ਬਾਬੂ ਕਾਂਸ਼ੀ ਰਾਮ, ਉਹਨਾਂ ਦੇ ਬੁੱਤ ਲਾਉਣੇ ਆ। ਉਹਦੇ ਉੱਤੇ ਕੁਝ ਲੋਕਾਂ ਨੇ ਨੱਕ ਮੂੰਹ ਵਟਿਆ, ਪਰ ਇਹਨੇ ਆਖਿਆ ਜਦੋਂ ਬਾਕੀ ਸਾਰੀਆਂ ਸਿਆਸੀ ਪਾਰਟੀਆਂ ਦੇ ਲੱਗਦੇ ਪਏ ਨੇ ਤੇ ਇਹਦੀ ਵਾਰੀ ਕਿਉਂ ਚਿੜਦੇ ਹੋ ਚੌਧਰੀ ਚਰਨ ਸਿੰਘ ਦਾ ਲੱਗਾ, ਚੌਧਰੀ ਦੇਵੀ ਲਾਲ ਦਾ ਲੱਗਾ, ਫਲਾਣੇ ਦਾ ਲੱਗਾ, ਢਿਮਕਾਣੇ ਦਾ ਲੱਗਾ, ਤੇ ਕਾਂਸ਼ੀ ਰਾਮ ਤੋਂ ਇਸ ਕਰਕੇ ਚਿੜਿਆ ਵੀ ਉਹ ਦਲਿਤ ਸੀ।
ਜੀ?
ਸਾਰਿਆਂ ਦੇ ਮੂੰਹ ਬੰਦ ਹੋ ਗਏ ਇਹਨੇ ਕਾਂਸ਼ੀ ਰਾਮ ਦਾ ਬੁੱਤ ਨਹੀਂ ਲਾਇਆ, ਬੁੱਤ ਲਾਤੇ ਕਈਆਂ ਸ਼ਹਿਰਾਂ 'ਚ
ਜੀ। ਜੀ।
ਫਿਰ ਇਹਨੇ ਹੋਰ ਕੀਤਾ, ਇਹਦਾ ਚੋਣ ਨਿਸ਼ਾਨ ਹਾਥੀ ਹੈ, ਹਾਥੀਆਂ ਦੇ ਬੁੱਤ। ਉਹਨੇ ਆਖਿਆ ਜੀ ਆਪਣੇ ਚੋਣ ਨਿਸ਼ਾਨ ਦੇ ਬੁੱਤ ਲਾਉਂਦੀ ਆ। ਇਹਨੇ ਆਖਿਆ ਬਿਲਕੁਲ ਨਹੀਂ, ਹਾਥੀ ਤਾਂ ਗਣੇਸ਼ ਹੈ ਇਹਦੇ ਨਾਲ ਤਾਂ ਉੱਦਾਂ ਵੀ ਖੂਬਸੂਰਤੀ ਹੈ, ਉੱਦਾਂ ਸ਼ਾਇਦ ਇੱਕ ਬੁੱਤ ਲਾਉਂਦੀ।
ਜੀ,
ਫਿਰ ਇਹਨੇ ਕਈਆਂ ਥਾਵਾਂ ਤੇ ਪਾਰਕ ਬਣਾ ਕੇ ਉਹਨਾਂ 'ਚ ਤੀਹ ਤੀਹ ਚਾਲੀ ਚਾਲੀ ਹਾਥੀ ਖੜੇ ਕਰਤੇ, ਆਹ ਲਓ ਫੜੋ ਇੱਦਾਂ ਹਾਥੀਆਂ ਦੀਆਂ ਲਾਈਨਾਂ ਲੱਗ ਗਈਆਂ।
ਜੀ।
ਹੁਣ ਇਤਰਾਜ਼ ਕੋਈ ਕੀ ਕਰੇ? ਮੁੜ ਕੇ ਉਹਨੇ ਸਭ ਤੋਂ ਜਿਹੜਾ ਅਖੀਰਲਾ ਕਦਮ ਪੁੱਟਿਆ ਉਹ ਇਹ ਕਿ ਆਪਣੇ ਬੁੱਤ ਲਵਾਤੇ। ਇਹ ਦੁਨੀਆ ਦੀ ਇੱਕੋ ਇੱਕ ਲੀਡਰ ਹੈ ਜਿਹਨੇ ਆਪਣਾ ਬੁੱਤ ਲਾਇਆ ਔਰ ਆਪਣੇ ਚਰਨਾਂ 'ਚ ਆਪੇ ਫੁੱਲ ਚੜਾ ਕੇ ਤੇ ਮੱਥਾ ਟੇਕ ਕੇ ਤੇ ਪੂਜਾ ਕੀਤੀ।
ਜੀ ਜੀ।
ਅੱਜ ਤੱਕ ਕਦੇ ਕਿਸੇ ਨੇ ਇਹ ਨਹੀਂ ਸੀ ਕੀਤਾ ਇਹਦੇ ਉੱਤੇ ਇਤਰਾਜ਼ ਹੋ ਗਿਆ, ਇੱਕ ਬੰਦੇ ਨੇ ਜਾ ਕੇ ਸੁਪਰੀਮ ਕੋਰਟ 'ਚ ਕੇਸ ਚੱਲਦਾ, ਹਿੰਦੁਸਤਾਨ ਦੇ ਵਿੱਚ ਅਦਾਲਤੀ ਕਾਰਵਾਈ ਜਿੱਦਾਂ ਚੱਲਦੀ ਹੈ, ਸਰਜੀਤ ਪਾਤਰ ਕਹਿੰਦਾ ਇਸ ਅਦਾਲਤ ਵਿੱਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਆਖੋ ਇਹਨਾਂ ਨੂੰ ਕਿ ਉਜੜੇ ਘਰੀਂ ਜਾਣ, ਹੁਣ ਇਹ ਕਦੋਂ ਤੱਕ ਇੱਥੇ ਖੜੇ ਰਹਿਣਗੇ।
ਜੀ।
ਉੱਥੇ ਫੈਸਲਿਆਂ ਦੀ ਵਾਰੀ ਨਹੀਂ ਆਉਂਦੀ ਹੁਣ ਦਸੀਂ ਕੁ ਸਾਲੀ ਵਾਰੀ ਨਿਕਲੀ, ਇਹਨੂੰ ਪੁੱਛਿਆ ਬੀਬੀ ਨੂੰ, ਤੂੰ ਬੁੱਤ ਲਾਏ ਆ, ਇਹ ਤਾਂ ਫਿਰ ਜੇ ਬੁੱਤ ਲਾਉਣੇ ਸੀ ਤੈਨੂੰ ਇਹਦਾ ਪੈਸਾ ਖਰਚ ਆਪ ਕਰਨਾ ਚਾਹੀਦਾ।
ਜੀ।
ਉਹ ਕਹਿੰਦੀ ਮੈਨੂੰ ਕਿਉਂ ਕਰਨਾ ਚਾਹੀਦਾ? ਸਰਦਾਰ ਪਟੇਲ ਦਾ ਬੁੱਤ ਲਾਇਆ ਜਾ ਕੇ ਉਹਦਾ ਪੈਸਾ ਨਰਿੰਦਰ ਮੋਦੀ ਨੇ ਪੱਲਿਓਂ ਖਰਚ ਕੀਤਾ, ਉਹ ਤੇ ਇਹਦੀ ਪਾਰਟੀ ਦਾ ਵੀ ਨਹੀਂ ਸੀ ਜੇ ਉਹਦਾ ਬੁੱਤ ਲੱਗ ਸਕਦਾ।
ਜੀ, ਜੀ।
ਫਿਰ ਉਹਨੇ ਚਾਰ ਪੰਜ ਹੋਤਰ ਹੋਰ ਬੁੱਤ ਗਿਣਾ ਕੇ ਤੇ ਕਹਿ ਦਿੱਤਾ ਜੀ ਅਯੁੱਧਿਆ ਦੇ ਵਿੱਚ ਸਰਯੂ ਨਦੀ ਦੇ ਕੰਢੇ ਭਗਵਾਨ ਰਾਮਚੰਦਰ ਦਾ ਬੁੱਤ ਵੀ ਤੇ ਲੱਗਾ ਹੀ ਲੱਗਾ ਨਾ।
ਜੀ।
ਹੁਣ ਰੌਲਾ ਇਸ ਗੱਲ ਤੇ ਹੈ ਕਿ ਭਗਵਾਨ ਰਾਮਚੰਦਰ ਦਾ ਬੁੱਤ ਤੇ Mayawati ਦਾ ਬੁੱਤ ਬਰਾਬਰ ਹੋ ਗਏ ਭਲਾ
ਜੀ।
ਜਿਹੜਾ ਮੁੱਦਾ ਕਿ ਅੱਜ ਤੱਕ ਦੁਨੀਆ ਤੇ ਕਦੇ ਵੀ ਕਿਸੇ ਦਾ ਜਿਉਂਦੇ ਦਾ ਬੁੱਤ ਨਹੀਂ ਲੱਗਾ, ਹਾਲਾਂਕਿ ਇਹ ਗੱਲ ਗਲਤ ਆ ਇਹੋ ਜਿਹੇ ਦੋ ਤਿੰਨ ਬੁੱਤ ਜਿਉਂਦਿਆਂ ਦੇ ਵੀ ਲੱਗ ਚੁੱਕੇ ਆ ਪਰ ਉਹ ਕਹਿੰਦੇ ਹੁਣ ਉਹਨੂੰ ਛੱਡੋ ਤੁਸੀਂ, ਆ ਮੈਡਮ ਤੁਸਾਦ ਦੇ ਬੁੱਤਖਾਨੇ 'ਚ ਉੱਥੇ ਜਿਉਂਦਿਆਂ ਦੇ ਹੀ ਲੱਗੇ ਆ।
ਜੀ, ਜੀ, ਜੀ,
ਅਮਿਤਾਭ ਬੱਚਨ ਦਾ ਵੀ ਲੱਗਾ ਤੇ ਵਿਰਾਟ ਕੋਹਲੀ ਦਾ ਵੀ ਲੱਗਾ, ਸਚਿਨ ਤੇਂਦੁਲਕਰ ਦਾ ਵੀ ਲੱਗਾ ਤੇ ਸ਼ਾਹਰੁਖ ਖਾਨ ਦਾ ਵੀ ਲੱਗਾ ਤੇ ਇੰਗਲੈਂਡ ਦੇ ਮਹਾਰਾਣੀ ਦੇ ਸਾਰੇ ਪਰਿਵਾਰ ਦੇ ਵੀ ਲੱਗੇ ਆ। ਚਲੋ ਉਹ ਜਿਉਂਦਿਆਂ ਦੇ ਵੀ ਲੱਗ ਜਾਂਦੇ ਆ, ਕਈਆਂ ਥਾਵਾਂ ਤੇ ਇਸ ਤਰ੍ਹਾਂ ਦੇ ਵੀ ਲੱਗੇ। ਸਦਾਮ ਹੁਸੈਨ ਜਦੋਂ ਇਰਾਕ ਵਿੱਚ ਰਾਜ ਕਰਦਾ ਸੀ, ਉਹਦੇ ਬੁੱਤ ਜਿਉਂਦੇ ਤੋਂ ਹੀ ਸਾਰੇ ਲੱਗ ਗਏ ਸਨ ਇਦਾਂ ਦੇ ਲੱਗ ਜਾਂਦੇ ਹੁੰਦੇ ਆ।
ਜੀ,
ਪਰ ਕੀ Mayawati ਇਹੋ ਜਿਹੀਆਂ ਖੇਡਾਂ 'ਚ ਸ਼ਾਮਲ ਹੋ ਗਈ ਤੇ ਲੋਕਾਂ ਦੀ ਲੀਡਰ ਦੇ ਤੌਰ ਤੇ ਸ਼ਾਮਲ ਹੋ ਗਈ? ਜਿਹੜਾ ਪੈਸਾ ਇਸ ਕੰਮ ਤੇ ਖਰਚ ਕੀਤਾ ਗਿਆ, ਉਹ ਲੋਕਾਂ ਦੇ ਸਧਾਰਨ ਟੈਕਸਾਂ ਦੀ ਕਮਾਈ ਵਿੱਚੋਂ ਆਇਆ ਪੈਸਾ ਸੀ, ਜਿਹੜਾ ਲੋਕਾਂ ਦੇ ਭਲੇ ਵਾਸਤੇ ਖਰਚ ਕੀਤਾ ਜਾਣਾ ਚਾਹੀਦਾ ਸੀ। ਸਾਡੇ ਦੇਸ਼ ਵਿੱਚ ਇਹ ਰਿਵਾਜ ਬਣ ਗਿਆ ਕਿ ਜਿਹੜਾ ਪਾਰਲੀਮੈਂਟ ਮੈਂਬਰਾਂ, ਐਮ ਐਲ ਏਜ਼ ਨੂੰ, ਮੰਤਰੀਆਂ ਨੂੰ ਮਿਲਦਾ ਡਿਸਕ੍ਰਿਸ਼ਨਰੀ ਫੰਡ ਤੇ ਵਿਕਾਸ ਦੇ ਕੰਮਾਂ ਤੇ ਖਰਚਣਾ ਹੁੰਦਾ, ਉਹ ਵੀ ਪ੍ਰਚਾਰ ਦੇ ਕੰਮਾਂ ਤੇ ਖਰਚਿਆ ਜਾਂਦਾ।
ਜੀ।
ਇਸ ਬੀਬੀ ਨੇ ਵੀ ਉਹ ਕੀਤਾ ਤੇ ਕਹਿੰਦੀ ਜੀ ਲੋਕਾਂ ਦੀ ਮੰਗ ਸੀ ਬੁੱਤ ਲੱਗਣੇ ਚਾਹੀਦੇ, ਲਾ ਤੇ। ਲੋਕਾਂ ਨੇ ਆਖਿਆ ਬੀਬੀ ਤੇਰੇ ਵੀ ਬੁੱਤ ਚਾਹੀਦੇ, ਮੈਂ ਕਿਹਾ ਲਓ ਉਹ ਵੀ ਲਾ ਦਿੰਨੀ ਆ ਤੇ ਮੈਂ ਕੋਈ ਪੈਸਾ ਪੂਸਾ ਨਹੀਂ ਦੇਣਾ। ਲੱਗੇ ਤੇ ਲੱਗੇ, ਵਿਧਾਨ ਸਭਾ ਨੇ ਪਾਸ ਕਰਤਾ ਸੀ। ਜਦੋਂ ਵਿਧਾਨ ਸਭਾ ਪਾਸ ਕਰਦੇ, ਮੰਤਰੀ ਮੰਡਲ ਪਾਸ ਕਰਦੇ, ਫਿਰ ਕੋਈ ਰੋਕ ਹੀ ਨਹੀਂ ਸਕਦਾ। ਮੈਂ ਕੁਝ ਗਲਤ ਨਹੀਂ ਕੀਤਾ, ਜਿਹਨੂੰ ਜ਼ੋਰ ਲੱਗਦਾ ਲਾ ਲੈ, ਮੈਂ ਨਹੀਂ ਕੋਈ ਫਾਇਦਾ।
ਪੰਨੂ ਸਾਹਿਬ, ਇੱਕ ਚੀਜ਼ ਮੇਰੇ ਖਿਆਲ ਨਾਲ ਜਿਹੜੀ Congress ਬਣਾਉਣ ਨੂੰ ਫਿਰਦੀ ਸੀ, ਲੱਗਦਾ ਹੈ ਕਿ ਉਹਦਾ ਖਲਾਰਾ ਪੈ ਸਕਦਾ, ਕਿਉਂਕਿ ਜਿਹੜੀ ਪੰਜਾਬ ਸਰਕਾਰ ਨੇ ਕਿਸਾਨ ਕਰਜ਼ਾ ਮੁਆਫੀ ਮੁਹਿੰਮ ਚਲਾਈ ਸੀ, ਉਹਦੇ 'ਚ ਕਹਿੰਦੇ ਬਹੁਤ ਸਾਰੇ ਕਿਸਾਨ ਐਸੇ ਨਿਕਲ ਆਏ ਜਿਨ੍ਹਾਂ ਦਾ ਬਣਦਾ ਨਹੀਂ ਸੀ ਕਰਜ਼ਾ ਮਾਫ ਹੋਣਾ, ਪਰ ਬਣ ਗਿਆ, ਜਾਂ ਕਹਿ ਲਓ ਕਿ ਵੀ ਜਾਲੀ ਕੇਸ ਜਿਹੜੇ ਨੇ ਉਹ ਵੀ ਸਾਹਮਣੇ ਆਉਣ ਲੱਗੇ। ਇਹਨੂੰ ਕਿਵੇਂ ਦੇਖਦੇ ਹੋ?
ਇਹ Congress ਦੇ ਪੱਖ ਵਿੱਚ ਗੱਲ ਚਲੀ ਜਾਣੀ ਹੈ।
ਅੱਛਾ ਜੀ।
ਕਿਉਂਕਿ ਪੰਜਾਬ ਸਰਕਾਰ ਨੇ ਗਲਤ ਨਹੀਂ ਕੀਤਾ ਹੋਇਆ ਇਹ ਹੈ ਕਿ ਇਹਨਾਂ ਨੇ ਇਹ ਆਖਿਆ ਕਿ ਦੋ ਲੱਖ ਰੁਪਏ ਤੱਕ ਦੇ ਕਰਜ਼ੇ ਮੁਆਫ ਕਰਨੇ ਆ ਤੇ ਗਰੀਬ ਕਿਸਾਨਾਂ ਦੇ ਕਰਨੇ ਆ।
ਜੀ। ਜੀ।
ਇਹ ਵੀ ਦੱਸਤਾ ਕਿ ਇੰਨੀ ਇੰਨੀ ਜ਼ਮੀਨ ਵਾਲੇ ਜਿਹੜੇ ਉਹਨਾਂ ਦੇ ਕਰਨੇ ਆ, ਤੇ ਬੈਂਕਾਂ ਨੇ ਇਹਨਾਂ ਨੂੰ ਕੇਸ ਭੇਜਤੇ। ਇੱਕ ਲੱਖ ਤੋਂ ਵੱਧ ਕੇਸ ਇਹੋ ਜਿਹੇ ਕਿਸਾਨਾਂ ਦੇ ਆ ਗਏ ਨੇ, ਕਿਉਂਕਿ ਇਹਨਾਂ ਨੇ ਬਾਅਦ ਵਿੱਚ ਆਡਿਟ ਕਰਾਇਆ ਪਟਵਾਰੀਆਂ ਤੋਂ ਰਿਪੋਰਟ ਮੰਗੀ, ਉਸ ਰਿਪੋਰਟ ਤੋਂ ਬਾਅਦ ਡਿਪਟੀ ਕਮਿਸ਼ਨਰਾਂ ਨੂੰ ਆਖਿਆ ਚੈੱਕ ਕਰੋ।
ਜੀ,
ਉਸ ਆਡਿਟ ਵਿੱਚ ਪਤਾ ਲੱਗਾ ਇੱਕ ਲੱਖ ਤੋਂ ਵੱਧ ਕੇਸ ਇਹੋ ਜਿਹੇ ਆ ਜਿਹੜੇ ਹੱਕਦਾਰ ਨੇ ਮਿਸਾਲ ਦੇ ਤੌਰ ਤੇ ਇੱਕ ਬੰਦਾ ਜਿਹਨੇ ਆਪਣੇ ਦੋ ਏਕੜ ਜ਼ਮੀਨ ਲਿਖਾ ਕੇ ਇੱਕ ਬੈਂਕ ਤੋਂ ਕਰਜ਼ਾ ਲਿਆ ਤੇ ਦੋ ਏਕੜ ਲਿਖਾ ਕੇ ਦੂਜੇ ਬੈਂਕ ਤੋਂ ਲਿਆ ਤੇ ਦੋ ਏਕੜ ਲਿਖਾ ਕੇ ਤੀਜੇ ਤੋਂ ਲੈ ਲਿਆ ਉਹਨਾਂ ਤਿੰਨਾਂ ਬੈਂਕਾਂ ਤੋਂ ਆਪਣਾ ਕੇਸ ਭਜਵਾਤਾ ਵੀ ਕਿਹੜਾ ਪਤਾ ਲੱਗਣਾ, ਪਾਸ ਕਰਵਾ ਦਿਓ ਤੇ ਬੈਂਕਾਂ ਵਾਲਿਆਂ ਨੂੰ ਪਤਾ ਸੀ, ਉਹਦੇ ਬਾਵਜੂਦ ਉਹਨੇ ਲਿਖ ਕੇ ਭੇਜਤਾ।
ਜੀ। ਜੀ, ਜੀ। ਹੂੰ
ਸਰਕਾਰੀ ਬੈਂਕਾਂ ਨੇ ਇਸ ਗੱਲ ਦਾ ਖਿਆਲ ਰੱਖਿਆ ਕਿ ਫਸ ਜਾਂਗੇ।
ਜੀ।
ਜਿਹੜੀਆਂ ਪੰਜਾਬ ਦੇ ਵਿੱਚ ਪ੍ਰਾਈਵੇਟ ਬੈਂਕਾਂ ਨੇ ਨੈਸ਼ਨਲ ਲੈਵਲ ਦੀਆਂ, ਬਹੁਤਾ ਕਰਕੇ ਇਹਨਾਂ 'ਚ ਹੋਇਆ।
ਉਹ ਸਾਰੇ ਲੋਕ ਜਿਹੜੇ ਇਦਾਂ ਦੇ ਸੀ ਕਿ ਵੀਹ ਵੀਹ ਤੀਹ ਤੀਹ ਕਿੱਲੇ ਪੈਲੀ ਹੈ ਤੇ ਉਹਨਾਂ ਨੇ ਆਪਣੀ ਘੱਟ ਪੈਲੀ ਲਿਖਾ ਕੇ ਤੇ ਕੇਸ ਭਜਵਾਤੇ ਤੇ ਦੋ ਦੋ ਲੱਖ ਰੁਪਏ ਲੈ ਲਏ ਉਹ ਇਹਦੇ 'ਚ ਫਸਦੇ ਨੇ ਤੇ ਬੈਂਕ ਵਾਲਿਆਂ ਤੇ ਵੀ ਐਕਸ਼ਨ ਆਉਂਦਾ।
ਜੀ,
ਦੂਜੀ ਗੱਲ ਇਹ ਹੋਈ ਆ ਕਿ ਇਹਦੇ ਵਿੱਚ ਪਤਾ ਲੱਗਾ ਕਿ ਬੈਂਕਾਂ ਵਾਲਿਆਂ ਨੇ ਕਰਜ਼ਾ ਦੇਣ ਵੇਲੇ ਜਿਹੜੇ ਨਿਯਮ ਹੈ, ਉਹਨਾਂ ਨਿਯਮਾਂ ਦੀ ਉਲੰਘਣਾ ਬਹੁਤ ਜ਼ਬਰਦਸਤ ਕੀਤੀ ਆ ਮਿਸਾਲ ਦੇ ਤੌਰ ਤੇ ਜਿੱਥੇ ਕਲੈਕਟਰ ਰੇਟ ਜ਼ਮੀਨ ਦਾ ਮਿਥਿਆ ਹੁੰਦਾ, ਇੰਨਾ ਬਣਦਾ, ਉਹਦੇ ਮੁਤਾਬਕ ਇੰਨਾ ਕਰਜ਼ਾ ਦਿੱਤਾ ਜਾ ਸਕਦਾ, ਉਸ ਤੋਂ ਬਾਅਦ ਦਿੱਤਾ ਹੀ ਨਹੀਂ ਜਾ ਸਕਦਾ
ਜੀ। ਜੀ।
ਉਹਨਾਂ ਨੇ ਕੀ ਕੀਤਾ ਕਿ ਕਿਸਾਨ ਦੀ ਜ਼ਮੀਨ ਦਾ ਆਪਣੇ ਤੌਰ ਤੇ ਵੱਧ ਮੁੱਲ ਪਾ ਕੇ ਤੇ ਉਹਨਾਂ ਨੂੰ ਵੱਧ ਕਰਜ਼ਾ ਦੇ ਦਿੱਤਾ ਤੇ ਇੰਨਾ ਦੇ ਦਿੱਤਾ ਜਿਹੜਾ ਉਹ ਮੁੜ ਕੇ ਮੋੜ ਹੀ ਨਹੀਂ ਸਕਦੇ
ਜੀ।
ਫਿਰ ਇਹ ਵੀ ਹੋਇਆ ਕੁਝ ਥਾਵਾਂ ਤੇ ਕਿ ਇੱਕੋ ਹੀ ਪੈਲੀ ਪਹਿਲਾਂ ਉਸ ਬੰਦੇ ਨੇ ਸਰਕਾਰੀ ਬੈਂਕ ਤੋਂ ਕਰਜ਼ਾ ਲੈ ਲਿਆ, ਉਹ ਠੀਕ ਆ, ਮੁੜ ਕੇ ਉਸੇ ਬੰਦੇ ਨੇ ਪ੍ਰਾਈਵੇਟ ਬੈਂਕ ਦੇ ਫੀਲਡ ਅਫਸਰ ਨਾਲ ਮਿਲ ਕੇ ਉਹਦੇ ਤੋਂ ਵੀ ਲੈ ਲਿਆ ਤੇ ਫੀਲਡ ਅਫਸਰ ਨੂੰ ਤਹਿਸੀਲਦਾਰ ਤੋਂ ਰਿਪੋਰਟ ਮਿਲੀ ਸੀ ਵੀ ਇਹ ਬੰਦਾ ਸਰਕਾਰੀ ਬੈਂਕ ਤੋਂ ਇਸੇ ਜ਼ਮੀਨ ਤੇ ਕਰਜ਼ਾ ਲੈ ਚੁੱਕਾ, ਉਹਨੇ ਫਿਰ ਵੀ ਦਵਾਤਾ।
ਜੀ।
ਫਿਰ ਉਹਨੇ ਤੀਸਰੇ ਬੈਂਕ ਤੋਂ ਲੈ ਲਿਆ ਹੁਣ ਜਿਹੜੇ ਬੰਦੇ ਦੇ ਵੱਸ ਦੀ ਗੱਲ ਸਿਰਫ ਇੱਕ ਵਾਰੀ ਕਰਜ਼ਾ ਲੈਣ ਜੋਗੀ ਆ, ਉਹਨੂੰ ਜਦੋਂ ਤਿੰਨ ਵਾਰੀ ਕਰਜ਼ਾ ਦਵਾਤਾ, ਮੋੜ ਹੋ ਸਕਦਾ ਨਹੀਂ, ਫਿਰ ਖੁਦਕੁਸ਼ੀ ਕਰੂ ਉਹਨੂੰ ਤਿੰਨ ਤਿੰਨ ਵਾਰੀ ਕਰਜ਼ਾ ਦਵਾਇਆ ਕਿਉਂ ਗਿਆ?
ਜੀ। ਜੀ।
ਤੇ ਕਮਾਲ ਦੀ ਗੱਲ ਇਹ ਹੈ ਕਿ ਤਿੰਨਾਂ ਹੀ ਬੈਂਕਾਂ ਨੇ ਉਹਦੀ ਕਰਜ਼ਾ ਮਾਫੀ ਵਾਸਤੇ ਸਰਕਾਰ ਨੂੰ ਚਿੱਠੀ ਲਿਖਤੀ, ਉਹਨੇ ਵੀ ਲਿਖਤੀ, ਉਹਨੇ ਵੀ ਲਿਖਤੀ।
ਜੀ
ਇੱਕ ਕੰਮ ਹੋਰ ਹੋਇਆ, ਕੁਝ ਕਰਜ਼ੇ ਇਹੋ ਜਿਹੇ ਸੀ ਜਿਨ੍ਹਾਂ ਕਰਜ਼ਿਆਂ ਦੇ ਨਾਲ ਕੁਝ ਸਬਸਿਡੀ ਸੀ, ਕੁਝ ਹੋਰ ਸਹੂਲਤਾਂ ਸੀ।
ਜੀ,
ਪ੍ਰਾਈਵੇਟ ਬੈਂਕਾਂ ਨੇ ਕੁਝ ਇਦਾਂ ਦੇ ਲੋਕਾਂ ਦੇ ਕਰਜ਼ੇ ਪਾ ਛੱਡੇ ਸੀ ਜਿਨ੍ਹਾਂ ਨੂੰ ਜਦੋਂ ਬਾਅਦ ਵਿੱਚ ਕਰਜ਼ਾ ਮਾਫੀ ਦੇ ਚੈੱਕ ਦੇਣੇ ਸੀ ਤੇ ਉਹ ਬੰਦੇ ਹੀ ਨਹੀਂ ਲੱਭੇ
ਜੀ।
ਯਾਨੀ ਉਹਨਾਂ ਬੰਦਿਆਂ ਦੇ ਨਾਂ ਤੇ ਬੈਂਕਾਂ ਨੇ ਕਰਜ਼ਾ ਸ਼ੋਅ ਕੀਤਾ ਜਿਹੜੇ ਬੰਦੇ ਹੈਗੇ ਹੀ ਨਹੀਂ ਤੇ ਉਦੋਂ ਵੀ ਕਮਾਲ ਦੀ ਗੱਲ ਇਹ ਕਿ ਉਹਨਾਂ ਬੰਦਿਆਂ ਦੇ ਨਾਂ ਤੇ ਪਿਛਲੇ ਪੰਜ ਸੱਤ ਦਸ ਸਾਲਾਂ ਤੋਂ ਹਰ ਵਾਰੀ ਕਰਜ਼ਾ ਦਿੱਤਾ ਜਾਂਦਾ ਤੇ ਘੱਟ ਵਿਆਜ ਵਾਲਾ ਕਰਜ਼ਾ ਹਰ ਸਾਲ ਵਾਪਸ ਕਰਕੇ ਹਰ ਸਾਲ ਫਿਰ ਉਹਨਾਂ ਨੂੰ ਦਿੱਤਾ ਜਾਂਦਾ, ਜਿਨ੍ਹਾਂ ਨੂੰ ਪੰਜ ਪੰਜ ਛੇ ਛੇ ਸਾਲ ਤੋਂ ਕਰਜ਼ਾ ਦਿੱਤਾ ਜਾ ਰਿਹਾ ਇੱਕੋ ਬੈਂਕ ਦੀ ਬ੍ਰਾਂਚ ਵੱਲੋਂ ਉਹ ਬੰਦੇ ਜੀ ਅੱਜ ਲੱਭਦੇ ਹੀ ਨਹੀਂ।
ਜੀ। ਜੀ।
ਉਹਨਾਂ ਦਾ ਕਰਜ਼ਾ ਮਾਫੀ ਦਾ ਚੈੱਕ ਦੇਣਾ ਤੇ ਚੈੱਕ ਲੈਣ ਵਾਲਾ ਹੀ ਕੋਈ ਨਹੀਂ। ਤੇ ਪੰਜਾਬ ਸਰਕਾਰ ਕੀ ਕਰੂਗੀ? ਪੰਜਾਬ ਸਰਕਾਰ ਨੇ ਇਹੋ ਜਿਹੇ ਸਾਰੇ ਕੇਸ ਪ੍ਰਧਾਨ ਮੰਤਰੀ ਦਫ਼ਤਰ ਨੂੰ ਭੇਜਤੇ ਜੀ ਇਹ ਪ੍ਰਾਈਵੇਟ ਬੈਂਕ ਜਿਹੜੇ ਆ ਸਾਡੇ ਅੰਡਰ ਨਹੀਂ ਤੁਹਾਡੇ ਖਜ਼ਾਨਾ ਮਹਿਕਮੇ ਦੇ ਮੰਤਰਾਲੇ ਦੇ ਅੰਡਰ ਹੈ।
ਜੀ,
ਨਾਲ ਚਿੱਠੀ ਭੇਜਤੀ ਰਿਜ਼ਰਵ ਬੈਂਕ ਨੂੰ ਕਿ ਤੁਹਾਡੀਆਂ ਜਿਹੜੀਆਂ ਲਾਇਸੈਂਸੀ ਬੈਂਕਾਂ ਨੇ ਆ, ਪ੍ਰਾਈਵੇਟ ਬੈਂਕਾਂ ਪੰਜਾਬ 'ਚ ਇਦਾਂ ਦਾ ਕਾਰੋਬਾਰ ਕਰਦੀਆਂ।
ਜੀ।
ਹੁਣ ਨਾ ਤਾਂ ਪ੍ਰਧਾਨ ਮੰਤਰੀ ਦਫ਼ਤਰ ਇਹਦਾ ਕੋਈ ਜਵਾਬ ਦੇ ਰਿਹਾ, ਤੇ ਨਾ ਰਿਜ਼ਰਵ ਬੈਂਕ ਇਹਦਾ ਕੋਈ ਜਵਾਬ ਦੇ ਰਿਹਾ। ਤੇ ਜੇ ਜਵਾਬ ਨਾ ਦਿੱਤਾ ਤੇ Congress ਪਾਰਟੀ ਨੂੰ ਇਹ ਮੁਹਿੰਮ ਪੁੱਠੀ ਨਹੀਂ ਪੈਣੀ। Congress ਪਾਰਟੀ ਚੋਣਾਂ 'ਚ ਇਸ ਮੁੱਦੇ ਨੂੰ ਚੁੱਕੂਗੀ ਕਿ ਕੇਂਦਰ ਦਾ ਖਜ਼ਾਨਾ ਮੰਤਰਾਲਾ ਇਸ ਢੰਗ ਨਾਲ ਚੱਲਦਾ ਕਿ ਆਹ ਬੈਂਕਾਂ ਆਹ ਕੁਝ ਕਰਦੀਆਂ ਨੇ, ਉਹ ਬੰਦੇ ਹੀ ਨਹੀਂ ਜਿਨ੍ਹਾਂ ਦੇ ਨਾਂ ਤੇ ਕਰਜ਼ਾ ਪਾਇਆ ਗਿਆ, ਤੇ ਪੰਜਾਬ ਸਰਕਾਰ ਕਹਿੰਦੀ ਮਾਫ ਕਰਨਾ, ਤੇ ਚੈੱਕ ਕਿਹਨੂੰ ਦਈਏ, ਚੈੱਕ ਲੈਣ ਵਾਲਾ ਬੰਦਾ ਹੀ ਨਹੀਂ ਲੱਭਦਾ ਪਿਆ।
ਜੀ ਦੱਸੋ। ਅੱਛਾ ਪੰਨੂ ਸਾਹਿਬ, ਅਗਲੀ ਗੱਲ ਮੈਂ ਪੁੱਛਣੀ ਚਾਹੁੰਦਾ ਤੁਹਾਨੂੰ AFSPA ਬਾਰੇ, ਦਾ Armed Forces Special Power Act ਜਿਹੜਾ, ਉਸ ਚੀਜ਼ ਬਾਰੇ ਦੱਸੋ ਕਿ ਜਿਹੜਾ ਉਹਦਾ ਬਿਆਨ ਚੱਲ ਪਿਆ ਕਿ ਵੀ ਰਾਹੁਲ ਗਾਂਧੀ ਹੋਰਾਂ ਕਿਹਾ ਕਿ ਅਸੀਂ ਆ ਗਏ ਤੇ ਇਸ ਆਪਾਂ ਐਕਟ ਜਿਹੜਾ ਇਹਨੂੰ ਖਤਮ ਕਰ ਦਿਆਂਗੇ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਉਹ ਇੰਨਾ ਪੁਰਾਣਾ ਐਕਟ ਆ, ਪਹਿਲਾਂ ਤੋਂ ਸਮਝਾਓ ਕਿ ਐਕਟ ਦੇ ਵਿੱਚ ਪਾਵਰਾਂ ਕੀ ਹੁੰਦੀਆਂ ਨੇ, ਫਰਕ ਕੀ ਪੈਂਦਾ, ਕਿਹੜੇ ਕਿਹੜੇ ਸਟੇਟ 'ਚ ਆ, ਪੰਜਾਬ 'ਚ ਰਿਹਾ ਕਿ ਨਹੀਂ ਰਿਹਾ, ਤੇ ਜਿਹਨੂੰ ਖਤਮ ਕਰਨ ਦੀ ਗੱਲ ਕਰਦੇ ਆ ਤੇ ਕੀ ਫਾਇਦਾ ਨੁਕਸਾਨ ਹੋ ਸਕਦਾ?
Armed Forces Special Powers Act AFSPA ਜਿਹੜਾ A F S P A, ਇਹ ਜਿੱਥੇ ਜਿੱਥੇ ਗੜਬੜ ਹੋਵੇ, ਸਾਡੇ ਪੰਜਾਬ 'ਚ ਕਦੇ ਲਾਗੂ ਨਹੀਂ ਹੋਇਆ ਜਿੰਨੀ ਕੁ ਮੇਰੀ ਜਾਣਕਾਰੀ ਹੈ, ਜਿੱਥੇ ਜ਼ਿਆਦਾ ਗੜਬੜ ਹੋਵੇ ਉੱਥੇ ਗਈਆਂ ਪੈਰਾਮਿਲਟਰੀ ਫੋਰਸਿਸ ਤੇ ਆਰਮੀ ਨੂੰ ਇਹ ਹੱਕ ਦਿੰਦਾ ਕਿ ਉਹ ਕੋਈ ਵੀ ਕਾਰਵਾਈ ਕਰ ਦੇਣ, ਕਾਰਵਾਈ ਠੀਕ ਹੋਵੇ, ਕਾਰਵਾਈ ਗਲਤ ਹੋਵੇ, ਉਹਨਾਂ ਤੇ ਮੁਕੱਦਮਾ ਨਹੀਂ ਚੱਲ ਸਕਦਾ।
ਜੀ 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 ਜੀ
ਤੁਹਾਨੂੰ ਯਾਦ ਹੋਵੇਗਾ ਮਨੀਪੁਰ ਦੇ ਵਿੱਚ ਇੱਕ ਕੁੜੀ ਇਰੋਮ ਸ਼ਰਮੀਲਾ ਚੌਦਾਂ ਸਾਲ ਤੋਂ ਵੱਧ ਉਹਨੇ ਭੁੱਖ ਹੜਤਾਲ ਕਰੀ ਰੱਖੀ। ਜਦੋਂ ਮਰਨ ਲੱਗਦੀ ਸੀ ਉਹਦੇ ਨੱਕ ਨੂੰ ਟੂਟੀਆਂ ਲਾਈਆਂ, ਧੱਕੇ ਨਾਲ ਖੁਰਾਕ ਪਾ ਦਿੰਦੇ ਸੀ।
ਜੀ
ਦੋ ਮਹੀਨੇ ਜੇਲ੍ਹ 'ਚ ਰੱਖਦੇ, ਫਿਰ ਛੱਡ ਦਿੰਦੇ, ਫਿਰ ਬਾਹਰ ਆ ਕੇ ਭੁੱਖ ਹੜਤਾਲ ਕਰ ਦਿੰਦੇ ਸੀ। ਫਿਰ ਮਰਨ ਲੱਗਦੀ, ਫਿਰ ਉਹਦੇ ਨੱਕ ਰਾਹੀਂ ਟੂਟੀਆਂ ਲਾ ਕੇ ਖੁਰਾਕ ਪਾ ਦਿੰਦੇ ਸੀ।
ਜੀ
ਚੌਦਾਂ ਸਾਲ ਤੋਂ ਵੱਧ ਉਹ ਹੜਤਾਲ ਤੇ ਰਹੀ। ਕਿਹੜੀ ਗੱਲੋਂ? ਕਿ ਮਨੀਪੁਰ 'ਚ ਇੱਕ ਥਾਂ ਤੇ ਆਰਮੀ ਵਾਲਿਆਂ ਨੇ ਜਾਂਦਿਆਂ ਜਾਂਦਿਆਂ ਗੋਲੀ ਚਲਾ ਕੇ ਅੱਡੇ ਤੇ ਖੜੇ ਕਿੰਨੇ ਸਾਰੇ ਬੰਦੇ ਮਾਰਤੇ। ਉਹਨੇ ਆਖਿਆ ਪਰਚਾ ਦਰਜ ਹੋਣਾ ਚਾਹੀਦਾ। ਕਹਿੰਦੇ ਜੀ AFSPA ਕਾਨੂੰਨ ਲਾਗੂ ਆ, ਆਰਮੀ ਤੇ ਪਰਚਾ ਦਰਜ ਨਹੀਂ ਹੋ ਸਕਦਾ।
ਜੀ
ਉਹ ਆਖੇ ਕਾਨੂੰਨ ਜ਼ਾਲਮ ਕਾਨੂੰਨ, ਮੈਂ ਇਹਦੇ ਖਿਲਾਫ ਲੜੂੰਗੀ। ਉਹਨੇ ਮੋਰਚਾ ਲਾਤਾ, AFSPA ਫਿਰ ਲੱਗਾ ਰਿਹਾ। ਹੁਣ ਤੱਕ ਜੰਮੂ Kashmir ਵਿੱਚ ਵੀ ਉਹ ਕਾਨੂੰਨ ਕਈ ਥਾਵਾਂ ਤੇ ਲਾਗੂ ਸੀ, ਸਾਰੇ ਜੰਮੂ Kashmir 'ਚ ਨਹੀਂ, ਕੁਝ ਹਿੱਸਿਆਂ 'ਚ।
ਜੀ।
ਅਰੁਣਾਚਲ ਪ੍ਰਦੇਸ਼ ਦੇ ਕੁਝ ਹਿੱਸਿਆਂ 'ਚ ਲਾਗੂ ਸੀ। ਚੀਨ ਨਾਲ ਲੱਗਦੇ, ਨਾਗਾਲੈਂਡ ਨਾਲ ਲੱਗਦੇ, ਨਾਗਾਲੈਂਡ ਮਿਆਂਮਾਰ ਨਾਲ ਲੱਗਦੇ, ਬੰਗਲਾਦੇਸ਼ ਨਾਲ ਲੱਗਦੇ ਕੁਝ ਹਿੱਸਿਆਂ 'ਚ ਲਾਗੂ ਸੀ।
ਜੀ।
ਹੁਣ ਚੋਣਾਂ ਆਈਆਂ ਤੇ ਨਰਿੰਦਰ ਮੋਦੀ ਸਰਕਾਰ ਨੇ ਵੀ ਅਰੁਣਾਚਲ ਦੇ ਕੁਝ ਹਿੱਸਿਆਂ 'ਚੋਂ ਘਟਾ ਦਿੱਤਾ, ਕਿਉਂਕਿ ਉੱਥੇ ਵੋਟਾਂ ਖਰਾਬ ਹੁੰਦੀਆਂ ਸੀ।
ਜੀ।
ਤੇ ਜੇ ਇਹ ਵੀ ਲੋੜ ਪਈ ਤਾਂ ਉਹ ਘਟਾ ਸਕਦੇ, ਵਧਾ ਸਕਦੇ ਆ। ਤੇ ਰਾਹੁਲ ਗਾਂਧੀ ਇਹਨਾਂ ਤੋਂ ਵੀ ਗਾਂਹ ਚਲਾ ਗਿਆ, ਕਹਿੰਦਾ ਜੀ ਉਹ ਕਾਨੂੰਨ ਬਹੁਤ ਪੁਰਾਣਾ ਹੋ ਗਿਆ, ਅੱਜ ਦੇ ਹਾਲਾਤ ਵਿੱਚ ਫਿੱਟ ਨਹੀਂ ਬੈਠਦਾ। ਜੰਮੂ Kashmir 'ਚ ਪੱਥਰਬਾਜ਼ਾਂ ਨੂੰ ਰੋਕਣ ਵਾਸਤੇ ਇੱਕ ਸਧਾਰਨ ਬੰਦੇ ਨੂੰ ਜੀਪ ਦੇ ਬੋਨਟ ਤੇ ਬੰਨ੍ਹ ਕੇ ਇੱਕ ਫੌਜੀ ਅਫਸਰ ਤੁਰ ਪਿਆ ਸੀ।
ਜੀ।
ਉੱਥੇ ਵੀ ਉੱਤੇ ਕੇਸ ਇਸ ਕਰਕੇ ਨਹੀਂ ਸੀ ਬਣ ਰਿਹਾ ਕਿ AFSPA ਲਾਗੂ ਆ। ਇਹ ਹੁਣ ਜਿਹੜੀ ਰਾਹੁਲ ਗਾਂਧੀ ਨੇ ਗੱਲ ਕਹਿਤੀ ਹੈ, ਉਹਨਾਂ ਸੂਬਿਆਂ ਦੇ ਲੋਕਾਂ ਤੇ ਬਹੁਤ ਵੱਡਾ ਅਸਰ ਵੀ ਪਾ ਸਕਦੀ ਹੈ। ਪਰ ਇਹ ਲਾਗੂ ਕਰਨਾ ਕਿ ਨਹੀਂ ਕਰਨਾ, ਮਸਲਾ ਸਿਕਿਉਰਿਟੀ ਦਾ, ਰਾਜਨੀਤੀ ਦਾ ਨਹੀਂ ਹੋਣਾ ਚਾਹੀਦਾ।
ਜੀ ਪੰਨੂ ਸਾਹਿਬ, ਆਖਰੀ ਸਵਾਲ ਮੈਂ ਪੁੱਛਣਾ ਚਾਹੁੰਦਾ, ਜਿਵੇਂ ਜਿਵੇਂ ਹੁਣ ਇਲੈਕਸ਼ਨਾਂ ਨੇੜੇ ਨੇ ਆ, ਗਿਆਰਾਂ ਨੂੰ ਪਹਿਲਾ ਦੌਰ ਚੱਲ ਪੈਣਾ, ਤੇ ਲੀਡਰ ਜਿੱਦਾਂ ਤੁਸੀਂ ਕਹਿੰਦੇ ਨੇ ਕਿ ਬਹੁਤ ਕੰਨਾਂ ਤੱਕ ਮੂੰਹ ਪਾੜ ਪਾੜ ਕੇ ਬੋਲਣ ਲੱਗ ਪਏ, ਇਹ ਜਿਹੜਾ ਇੰਨੇ ਹੇਠਲੇ ਪੱਧਰ ਦੀ ਬਿਆਨਬਾਜ਼ੀ ਹੋਣ ਲੱਗ ਪਈ ਹੈ, ਇਹਨੂੰ ਕਿਵੇਂ ਦੇਖਦੇ ਆ?
ਦੇਖੋ, ਗੱਲ ਇਹ ਹੈ ਕਿ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਆਪ ਅੱਗਾ ਪਿੱਛਾ ਵੇਖੇ ਬਗੈਰ ਬੋਲਦਾ ਹੋਵੇ ਉਹਦੀ ਪਾਰਟੀ ਦਾ ਪ੍ਰਧਾਨ ਅੱਗਾ ਪਿੱਛਾ ਵੇਖੇ ਬਗੈਰ ਬੋਲਦਾ ਹੋਵੇ, ਤੇ ਫਿਰ ਬਾਕੀ ਸਾਰੇ ਕਿਉਂ ਨਾ ਬੋਲਣਗੇ?
ਜੀ,
ਥੱਲੇ ਤੱਕ ਸਾਰੇ ਇਸ ਤਰ੍ਹਾਂ ਦੀ ਭਾਸ਼ਾ ਬੋਲਦੇ ਪਏ ਅੱਗੇ ਤਾਂ ਇਹਨਾਂ ਦੇ ਗਿਰੀਰਾਜ ਕਿਸ਼ੋਰ ਵਰਗੇ ਤੇ ਕੁਝ ਹੋਰ ਵਿਜੇ ਵਰਗੀਜ਼ ਵਰਗੇ ਬੰਦੇ, ਕੈਲਾਸ਼ ਵਿਜੇ ਵਰਗੀਜ਼, ਉਹ ਉਹ ਹਰ ਇੱਕ ਨੂੰ ਕਹਿੰਦੇ ਨੇ ਜਾ ਚਲਾ ਜਾ ਪਾਕਿਸਤਾਨ।
ਜੀ।
ਹੁਣ ਅਮਿਤ ਸ਼ਾਹ ਨੇ ਕਹਿ ਦਿੱਤਾ ਕਿ ਜਿਹੜਾ ਪਾਕਿਸਤਾਨ ਦੇ ਵਿੱਚ ਅਸੀਂ ਏਅਰ ਸਟ੍ਰਾਈਕ ਕੀਤੀ, ਉੱਥੇ ਜਦੋਂ ਅੱਤਵਾਦੀ ਮਰੇ ਇੱਦਾਂ ਲੱਗਾ ਜਿਵੇਂ ਰਾਵਣ ਮਰਿਆ। ਰਾਵਣ ਤੇ ਸ੍ਰੀਲੰਕਾ ਸੀ, ਉਹਨੂੰ ਪਾਕਿਸਤਾਨ ਦਾ ਵੀਜ਼ਾ ਕਿੱਦਾਂ ਮਿਲ ਗਿਆ ਤੇ ਉੱਥੇ ਕਿੱਦਾਂ ਚਲਾ ਗਿਆ?
ਜੀ।
ਰਾਵਣ ਤਾਂ ਬ੍ਰਾਹਮਣ ਸੀ, ਇੱਥੋਂ ਵਾਲੇ ਤਾਂ ਮੁਸਲਮਾਨ ਸਨ। ਇਹ ਕੰਪੈਰੀਜ਼ਨ ਉਹਨੇ ਕਿੱਦਾਂ ਕਰਤਾ, ਕਿੱਦਾਂ ਨਹੀਂ। ਰਾਸ਼ਟਰੀ ਲੋਕ ਦਲ ਦੇ ਮੁਖੀ ਅਜੀਤ ਸਿੰਘ ਨੇ ਆਖਿਆ, ਕਹਿੰਦਾ ਅਜੇ ਤਾਂ ਇਹ ਵੀ ਆਖਣਗੇ ਕਿ ਰਾਵਣ ਨੂੰ ਵੀ ਜਾ ਕੇ ਨਰਿੰਦਰ ਮੋਦੀ ਨੇ ਮਾਰਿਆ ਸੀ। ਇਹ ਤਾਂ ਸਾਰੀਆਂ ਰਾਜਨੀਤੀ ਦੀਆਂ ਗੱਲਾਂ। ਇਹਦੇ ਤੋਂ ਅੱਗੇ ਹੈ ਕਿ ਇੱਕ ਦੂਸਰੇ ਦੀ ਮਾਂ ਭੈਣ ਬਾਰੇ ਗੱਲਾਂ ਕਹੀਆਂ ਜਾਣ ਲੱਗ ਪਈਆਂ ਨੇ, ਔਰਤ ਲੀਡਰਾਂ ਬਾਰੇ ਭੱਦੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ, Mayawati ਬਾਰੇ ਕਹੀਆਂ ਗਈਆਂ, ਸਿਮਰਤੀ ਇਰਾਨੀ ਬਾਰੇ ਕਹੀਆਂ ਗਈਆਂ, Congress ਦੀਆਂ ਲੀਡਰ ਬੀਬੀਆਂ ਬਾਰੇ ਕਹੀਆਂ ਗਈਆਂ। ਰਾਹੁਲ ਗਾਂਧੀ ਦੀ ਭੈਣ ਜਦੋਂ ਆਈ ਰਾਜਨੀਤੀ 'ਚ, ਉਹਦੇ ਬਾਰੇ BJP ਦੇ ਦੋ ਤਿੰਨ ਲੀਡਰਾਂ ਨੇ ਇਹੋ ਜਿਹੀਆਂ ਭੱਦੀਆਂ ਗੱਲਾਂ ਕਹੀਆਂ ਜਿਹੜੀਆਂ ਇੱਥੇ ਜ਼ਿਕਰ ਕਰਨਾ ਔਖਾ।
ਜੀ।
ਪਰ ਇਹਦੀ ਸ਼ੁਰੂਆਤ ਅੱਜ ਤੋਂ ਨਹੀਂ, ਉਦੋਂ ਤੋਂ ਹੋਈ ਆ ਜਦੋਂ ਗੁਜਰਾਤ 'ਚ ਦੰਗੇ ਹੋਏ ਸੀ ਤੇ ਦੰਗਿਆਂ ਤੋਂ ਬਾਅਦ ਸੋਨੀਆ ਗਾਂਧੀ ਉੱਥੇ ਗਈ ਤੇ ਉੱਥੇ BJP ਦੇ ਇੱਕ ਲੀਡਰ ਨੇ ਇਹ ਤਕਰੀਰ ਕੀਤੀ ਸੀ ਕਿ ਪਹਿਲਾਂ ਤਾਂ ਇੱਥੇ ਸਥਾਨਕ ਕਤੂਰੇ ਭੌਂਕਦੇ ਸਨ, ਫਿਰ ਸਾਰੇ ਦੇਸ਼ ਦੀ ਕਤੀੜ ਭੌਂਕਣ ਲੱਗ ਪਈ ਤੇ ਉਹਦੇ ਬਾਅਦ ਮੈਂ ਹੁਣ ਪੰਜਾਬੀ 'ਚ ਦੱਸਾਂ ਤੇ ਮੈਨੂੰ ਸ਼ਰਮ ਆਉਂਦੀ ਹੈ, ਜੋ ਗੁਜਰਾਤੀ ਬੋਲੀ 'ਚ ਲਫ਼ਜ਼ ਸੀ ਤੁਸੀਂ ਸਮਝ ਸਕਦੇ ਹੋ, ਉਹ ਕਹਿੰਦਾ ਉਸਕੇ ਬਾਅਦ ਇਟਲੀ ਨੇ ਕੁੱਤਰੀ।
ਜੀ।
ਇਹਦਾ ਮਤਲਬ ਕੀ ਹੈ? ਇਹ ਲਫ਼ਜ਼ ਜਿਹੜੇ ਵਰਤੇ ਗਏ ਸਨ ਔਰ ਸਾਰੇ ਦੇਸ਼ ਦੇ ਵਿੱਚ BJP ਵਾਲਿਆਂ ਨੇ ਇੱਥੇ ਤਾੜੀਆਂ ਵਜਾਈਆਂ ਸਨ। ਦੋ ਦਿਨ ਚੁੱਪ ਰਹਿਣ ਤੋਂ ਬਾਅਦ ਤੀਸਰੇ ਦਿਨ ਪਹਿਲਾਂ ਬਾਬੂ ਸ਼ਾਂਤਾ ਕੁਮਾਰ ਹਿਮਾਚਲ ਪ੍ਰਦੇਸ਼ ਵਾਲੇ ਨੇ ਆਖਿਆ ਕਿ ਸਾਡੀ ਪਾਰਟੀ ਨੇ ਗਲਤ ਕੀਤਾ, ਤੇ ਫਿਰ ਅਟਲ ਬਿਹਾਰੀ ਵਾਜਪਾਈ ਨੇ ਆਖਿਆ ਕਿ ਸੋਨੀਆ ਗਾਂਧੀ ਰਿਸਪੈਕਟਡ ਲੀਡਰ ਹੈ, ਐਡੀ ਘਟੀਆ ਗੱਲ ਨਹੀਂ ਸੀ ਕਹੀ ਜਾਣੀ ਚਾਹੀਦੀ।
ਜੀ।
ਉਹ ਇੱਥੇ ਪੰਜਾਬ ਵਿੱਚ ਇੱਦਾਂ ਕਈ ਵਾਰ ਹੋ ਚੁੱਕਾ, ਇੱਥੇ ਵੀ ਇੱਕ ਦੂਸਰੇ ਬਾਰੇ ਪੁੱਠੀਆਂ ਗੱਲਾਂ ਕਹੀਆਂ ਜਾ ਰਹੀਆਂ। ਚੋਣਾਂ ਦੇ ਦਿਨਾਂ 'ਚ ਆ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਫਿਰ ਉੱਥੇ ਪੁੱਗ ਜਾਂਦੀ ਹੈ ਕਿ ਮੂੰਹ ਕੰਨਾਂ ਤੱਕ ਪਾਟੇ ਪਏ ਆ, ਕੁਝ ਨਾ ਕੁਝ ਸ਼ਰਮ ਕਰਨੀ ਚਾਹੀਦੀ ਹੈ। ਅੱਜ ਕਿਸੇ ਬਾਰੇ ਆਖੋਗੇ, ਕੱਲ੍ਹ ਨੂੰ ਕੋਈ ਤੁਹਾਡੇ ਬਾਰੇ ਆਖੇਗਾ।
ਜੀ।
ਇੰਨਾ ਨਿਮਾਣਾ ਤੱਕ ਨਹੀਂ ਜਾਣਾ ਚਾਹੀਦਾ ਕਿ ਸਾਰੇ ਚਿੱਕੜ 'ਚ ਲੇਟਦੇ ਫਿਰਨ। ਲੋਕਤੰਤਰ ਨੂੰ ਕੁਝ ਤਾਂ ਸ਼ਰਮ ਦੇ ਵਿੱਚ ਘਿਰਿਆ ਰਹਿਣ ਦਿਓ। ਬਿਲਕੁਲ ਸ਼ਰਮ ਦਾ ਕੋਈ ਪੱਲਾ ਹੀ ਛੱਡ ਦੇਣਾ, ਇਹ ਬਹੁਤ ਮਾੜੀ ਗੱਲ ਹੋ ਰਹੀ ਹੈ।
ਪੰਨੂ ਸਾਹਿਬ, ਤੁਸੀਂ ਆਏ, ਸਮਾਂ ਕੱਢਿਆ, ਤੁਹਾਡਾ ਬਹੁਤ ਧੰਨਵਾਦ ਜੀ। ਇਸ ਦੇ ਨਾਲ ਹੀ ਆਪਾਂ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਹੁਣ ਦਿਓ ਇਜਾਜ਼ਤ ਗੁਰਪ੍ਰੀਤ ਸੰਧਾਵਾਲੀਆ ਨੂੰ। ਦੇਖਦੇ ਰਹਿਣਾ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।